24x7 News Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੇਰੀ ਮਾਂ ਐਨਜੀਓ ਬਟਾਲਾ ਵੱਲੋਂ ਆਪਣੀ ਮਾਂ ਦੀ ਯਾਦ ਵਿੱਚ ਲਗਾਇਆ ਗਿਆ ਦੂਸਰਾ ਫ੍ਰੀ ਮੈਡੀਕਲ ਕੈਂਪ ਅਤੇ ਖੂਨਦਾਨ ਕੈਂਪ। ਇਸ ਕੈਂਪ ਵਿੱਚ ਜ਼ਰੂਰਤਮੰਦ ਲੋਕਾਂ ਤੇ ਫ੍ਰੀ ਮੈਡੀਕਲ ਚੈੱਕਅਪ ਕੀਤੇ ਗਏ ਅਤੇ ਫ੍ਰੀ ਵਿੱਚ ਦਵਾਈਆਂ ਦਿੱਤੀਆਂ ਗਈਆਂ। ਤੁਸੀਂ ਦੇਖ ਰਹੇ ਹੋ 24x7 news Punjab. Batala ਤੋਂ ਪੱਤਰਕਾਰ ਅਸ਼ੋਕ ਜਰੇਵਾਲ ਤੇ ਨੀਰਜ ਸ਼ਰਮਾ ਦੀ ਖਾਸ ਰਿਪੋਰਟ।
ਚੈੱਕ ਕਰਾਓ ਇੱਕ ਵਾਰ, ਸ਼ੂਗਰ ਚੈੱਕ ਕਰਾਓ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਬਸ ਇੱਕ ਮਹੀਨੇ ਦੀ ਗੇਮ ਹੈ ਜੀ, ਚਾਰ ਦਾ ਵਿੱਚ ਹੀ ਹੈ।
ਸਵੇਰੇ ਸ਼ਾਮ, ਸਵੇਰੇ ਸ਼ਾਮ, ਠੀਕ ਹੈ। ਇਹ ਜਿਹੜਾ ਨਿਆਣੇ ਆ ਹਜੇ ਟੈਸਟ ਵਾਲੇ ਵੀ ਪਤਾ ਨਹੀਂ ਕਿਹੜੇ ਆਉਂਦੇ ਆ।
ਬੈਠੋ, ਬੈਠੋ, ਇੱਥੇ ਬੈਠੋ, ਬੈਠੋ।
ਕੋਈ ਗੱਲ
ਓਕੇ ਵੀਰ ਜੀ।
ਕਿੰਨੇ ਕਿੰਨੇ ਹੋਣੇ? ਮੈਂ ਕੀਤੀ ਤੇਰੀ ਸੋਚ ਗੱਲ।
ਇਹ ਤੇ ਭੈਣ ਡਰ ਹੀ ਲੱਗਦਾ ਤੇ
ਦਾ ਵੀਡੀਓ ਬਣਾਉਣਾ।
ਬਟਾਲਾ ਬਾਈਪਾਸ।
ਅੱਜ ਇਹ ਅਸੀਂ ਮੈਡੀਕਲ ਕੈਂਪ ਲਾਇਆ ਹੈ। ਇਹ ਮੇਰੀ ਮਾਂ ਦੀ ਯਾਦ 'ਚ ਕੈਂਪ ਲਾਇਆ ਹੈ। ਉਹਨਾਂ ਨੂੰ 1 ਸਾਲ ਹੋ ਜਾਣਾ ਅੱਜ ਇਸ ਦੁਨੀਆ ਤੋਂ ਗਏ ਹੋਏ। ਮੈਂ ਚਾਹੁੰਦਾ ਆਪਣੀ ਮਾਂ ਨੂੰ ਮੈਂ ਹਮੇਸ਼ਾ ਜਿੰਦਾ ਰੱਖਾਂ। ਜਿੰਦਰ ਮੇਰੇ ਸਾਹ ਚੱਲਦੇ ਓੰਦਰ ਮੈਂ ਆਪਣੀ ਮਾਂ ਨੂੰ ਜਿੰਦਿਆਂ ਰੱਖਾਂ ਤੇ ਇਦਾਂ ਦਾ ਕੁਛ ਨਾ ਕੁਛ ਮੈਂ ਕਰਦਾ ਰਹੂੰਗਾ। ਅਸੀਂ ਸਵੇਰੇ ਜਾ ਕੇ ਬੂਟੇ ਲਾ ਕੇ ਆਏ ਹਾਂ ਕਿ ਆਪਣੀ ਮਾਂ ਦੀ ਯਾਦ ਦੇ ਵਿੱਚ ਸਾਰੇ ਸਿਟੀ ਰੋਡ ਦੇ ਉੱਤੇ ਇਦਾਂ ਦਾ ਜਿਹੜੇ ਕੈਂਪ ਆ, ਮਹਾਨ ਕੈਂਪ, ਮੈਂ ਕਹਿੰਦਾ ਲੱਗਦੇ ਰਹਿਣ ਤੇ ਸਾਡੇ ਬਟਾਲੇ ਦੇ ਲੋਕ ਜਿਹੜੇ ਜ਼ਰੂਰਤਮੰਦ ਲੋਕ ਆ, ਕਿਸੇ ਦੀ ਦਵਾਈ ਦਾਰੂ ਨਾ ਰੁਕੇ, ਨਾ ਕਿਸੇ ਦਾ ਇਲਾਜ ਰੁਕੇ ਪੈਸਿਆਂ ਕਰਕੇ। ਤੇ ਇਸ ਲਈ ਸਾਡਾ ਸਾਥ ਦਿਓ। ਅਸੀਂ ਰੋਜ਼ 7:30 ਤੋਂ 9 ਇੱਥੇ ਬਹਿੰਦੇ ਹਾਂ ਤੇ ਸਾਡਾ ਤੇ ਸਾਡੀ ਟੀਮ ਦਾ ਸਾਥ ਦਿਓ। ਇਸ ਤੋਂ ਜ਼ਿਆਦਾ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ। ਤੇ ਜਿਹੜਾ free medical camp, blood camp ਤੇ ਜਿੰਨੇ ਵੀ ਬੋਡੀ ਦੇ ਆਲ ਟੈਸਟ ਸਾਰੇ ਫ੍ਰੀ ਸੀਗੇ। ਤੇ ਮੈਂ ਚਾਹੁੰਦਾ ਲੋਕ ਸਾਡਾ ਸਾਥ ਦੇਣ, ਯੂਥ ਸਾਡਾ ਸਾਥ ਦੇ ਤੇ ਇਦਾਂ ਹੀ ਅਸੀਂ ਸਾਨੂੰ ਮੋਟੀਵੇਟ ਕਰੋ ਤੇ ਤਾਂ ਕਿ ਅਸੀਂ ਹੋਰ ਇਦਾਂ ਦੇ ਕੰਮ ਕਰ ਸਕੀਏ, ਹੋਰ ਜ਼ਰੂਰਤਮੰਦ ਲੋਕਾਂ ਦੀ ਮਦਦ ਕਰ ਸਕੀਏ। ਧੰਨਵਾਦ।